ਕਬੀਰ ਤਾ ਸਿਉ ਪ੍ਰੀਤ ਕਰ, ਜਾ ਕੋ ਠਾਕੁਰ ਰਾਮ। ਪੰਡਿਤ ਰਾਜੇ ਭੂਪਤੀ, ਆਵਹਿ ਕਉਨੇ ਕਾਮ। ਇਸ ਪਾਵਨ ਸ਼ਲੋਕ ਦੇ ਅੰਦਰ ਭਗਤ ਕਬੀਰ ਜੀ ਬਚਨ ਕਰਦੇ ਹੋਏ ਸਮਝਾਉਂਦੇ ਨੇ, ਕਹਿੰਦੇ ਹੇ ਭਾਈ, ਹੇ ਕਬੀਰ, ਤੂੰ ਉਹਨਾਂ ਦੇ ਨਾਲ ਪ੍ਰੀਤ ਬਣਾ, ਉਹਨਾਂ ਦਾ ਸੰਗ ਕਰ। ਕਬੀਰ ਤਾ ਸਿਉ ਪ੍ਰੀਤ ਕਰ। ਕਿਹਨਾਂ ਦੇ ਨਾਲ? ਜਿਹੜੇ ਰਾਮ ਪਦਾਰਥ ਦੇ ਵਣਜ ਕਰਨ ਵਾਲੇ ਨੇ, ਜਿਨ੍ਹਾਂ ਦੇ ਜਿਨ੍ਹਾਂ ਨੇ ਰਾਮ ਦੇ ਨਾਮ ਦਾ ਵਣਜ ਕੀਤਾ। ਭਗਤ ਕਬੀਰ ਜੀ ਕਹਿੰਦੇ ਉਹਨਾਂ ਨਾਲ ਪ੍ਰੀਤ ਕਰ, ਉਹਨਾਂ ਨਾਲ ਪਿਆਰ ਬਣਾ, ਉਹਨਾਂ ਦੇ ਨਾਲ ਮਿੱਤਰਤਾ ਬਣਾ, ਸਾਂਝ ਰੱਖ। ਜਾ ਕੋ ਠਾਕੁਰ ਰਾਮ, ਜਿਨ੍ਹਾਂ ਦੀ ਪ੍ਰਤਿਪਾਲਣਾ, ਜਿਨ੍ਹਾਂ ਦਾ ਸਹਾਈ ਉਹ ਪਰਮਾਤਮਾ ਅਕਾਲ ਪੁਰਖ ਹੈ। ਤੇ ਨਾਲ ਹੀ ਬਚਨ ਕਰਦੇ ਨੇ, ਪੰਡਿਤ ਰਾਜੇ ਭੂਪਤੀ, ਕਹਿੰਦੇ ਜੇ ਤੂੰ ਸਤ ਸੰਗੀਆਂ ਦਾ, ਨਾਮ ਜਪਣ ਵਾਲਿਆਂ ਦਾ, ਬੰਦਗੀ ਕਰਨ ਵਾਲਿਆਂ ਦਾ ਸਾਥ ਨਾ ਕੀਤਾ, ਸੰਗ ਨਾ ਕੀਤਾ, ਕੇਵਲ ਦੁਨੀਆ ਦਾ ਵਣਜ ਕਰਨ ਵਾਲਿਆਂ ਦੇ ਨਾਲ ਸੰਗ ਕੀਤਾ, ਪੰਡਿਤ ਗਿਆਨੀ ਲੋਕ ਭਾਵ ਕੇ ਜਿਹੜੇ ਆਪਣੀ ਸਿਆਣਪ ਵਰਤਦੇ ਨੇ, ਜਿਹੜੇ ਚਲਾਕੀਆਂ ਵਰਤਦੇ ਨੇ, ਪੰਡਿਤ ਰਾਜੇ ਜਿਨ੍ਹਾਂ ਕੋਲੇ ਵੱਡੇ ਅਹੁਦੇ ਨੇ, ਰਾਜ ਭਾਗ ਨੇ, ਪੰਡਿਤ ਰਾਜੇ ਭੂਪਤੀ, ਭੂ ਪਲੱਸ ਪਤੀ ਭਾਵ ਕੇ ਜ਼ਮੀਨਾਂ ਦੇ ਮਾਲਕ, ਬਹੁਤੀਆਂ ਜ਼ਮੀਨਾਂ ਵਾਲੇ, ਕਹਿੰਦੇ ਤੂੰ ਇਹ ਨਾ ਹੋਵੇ ਕਿਤੇ ਵੀ ਰਾਮ ਦੇ ਨਾਮ ਦੇ ਵਣਜ ਕਰਨ ਵਾਲਿਆਂ ਨੂੰ ਛੱਡ ਕੇ ਧੁਨੀ ਦੇ ਵਣਜ ਕਰਨ ਵਾਲਿਆਂ ਦੇ ਨਾਲ, ਵੱਡਿਆਂ ਲੋਕਾਂ ਦੇ ਨਾਲ, ਵੱਡੇ ਅਹੁਦੇ ਦੇ ਬੈਠੇ ਉਹਨਾਂ ਹਾਕਮਾਂ ਦੇ ਨਾਲ, ਜ਼ਮੀਨਾਂ ਦੇ ਮਾਲਕ ਮਾਲਕਾਂ ਨਾਲ ਕਿਤੇ ਮੋਹ ਪਿਆਰ ਨਾ ਬਣਾ ਕੇ ਬਹਿ ਜੀਂ।